ਗਾਂਧੀ ਬਾਰੇ ਦਿੱਤੇ ਗਏ ਬਿਆਨ ਤੇ ਬੋਲੇ ਨੇ Pratap Singh Bajwa. ਉਹਨਾਂ ਕਿਹਾ ਹੈ ਕਿ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ bittu ਪੂਰੀ ਤਰ੍ਹਾਂ ਆਪਣਾ ਦਿਮਾਗ ਗਵਾ ਚੁੱਕਿਆ ਹੈ ਤੇ ਸ਼ਾਇਦ ਉਸ ਦੇ ਲਈ ਪੇਸ਼ੇਵਰ ਮਨੋਵਿਗਿਆਨਿਕ ਸਹਾਇਤਾ ਲੈਣੀ ਅਕਲਮੰਦੀ ਦੀ ਗੱਲ ਹੋਵੇਗੀ। ਜਨਤਾ ਦਾ ਵਿਸ਼ਵਾਸ ਜਿੱਤਣ ਦੇ ਵਿੱਚ ਅਸਮਰੱਥਾ ਹੋਣ ਦੇ ਬਾਵਜੂਦ ਇੱਕ ਮੰਤਰੀ ਵਜੋਂ ਉਹ ਜੋ ਤਨਖਾਹ ਲੈਂਦਾ ਹੈ, ਉਸ ਨੂੰ ਇਸ ਮਕਸਦ ਦੇ ਲਈ ਬਿਹਤਰ ਢੰਗ ਦੇ ਨਾਲ ਵਰਤਿਆ ਜਾਣਾ ਚਾਹੀਦਾ ਹੈ। ਵਿਰੋਧੀ ਧਿਰ ਦੇ ਸਤਿਕਾਰਯੋਗ ਨੇਤਾ ਨੂੰ ਅੱਤਵਾਦੀ ਕਹਿਣਾ ਮਹਿਜ਼ ਜ਼ੁਬਾਨ ਦਾ ਤਿਲਕਣਾ ਨਹੀਂ ਹੈ, ਸਗੋਂ ਕਿਸੇ ਡੂੰਘੀ ਮਾਨਸਿਕ ਪੀੜਾ ਦਾ ਸਪਸ਼ਟ ਪ੍ਰਗਟਾਵਾ ਹੈ। ਕੋਈ ਉਸ ਦੀ ਮਦਦ ਨਹੀਂ ਕਰ ਸਕਦਾ, ਪਰ ਤਰਸ ਵੀ ਨਹੀਂ ਕਰ ਸਕਦਾ। ਮੈਂ ਭਾਰਤ ਸਰਕਾਰ ਨੂੰ ਇਸ ਮੁਸ਼ਕਲ ਸਮੇਂ ਦੇ ਵਿੱਚ ਆਪਣੇ ਮੰਤਰੀ ਦੀ ਮਦਦ ਦੇ ਲਈ ਆਉਣ ਦੀ ਅਪੀਲ ਕਰਦਾ ਹਾਂ, ਕਿਉਂਕਿ ਅਜਿਹਾ ਲੱਗਦਾ ਹੈ ਕਿ ਉਹ ਆਪਣੇ ਭਾਸ਼ਣ ਅਤੇ ਤਰਕ ਵਿਚਕਾਰ ਜ਼ਰੂਰੀ ਸੰਬੰਧ ਗੁਆ ਚੁੱਕੇ ਹਨ।
ਪਹਿਲੇ ਮੈਂ Ravneet Bittu ਦੀ ਇੱਕ ਸਟੇਟਮੈਂਟ ਸੁਣੀ ਹੈ, ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ bittu ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ, ਜਿਸ ਪਰਿਵਾਰ ਦੇ ਕਾਰਨ ਹੈ, ਜਿਸ ਪਾਰਟੀ ਦੇ ਕਾਰਨ ਹੈ, ਜਿਸ ਪ੍ਰਧਾਨ ਦੀ ਲੀਡਰਸ਼ਿਪ ਦੇ ਥੱਲੇ ਇਹ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹਨੂੰ ਅੱਜ ਇੱਕ ਟੈਰਰਿਸਟ ਦੱਸੇ, ਅੱਜ ਉਹਨੂੰ ਇੱਕ ਅੱਤਵਾਦੀ ਦੱਸੇ, ਮੇਰਾ ਖਿਆਲ ਇਸ ਤੋਂ ਵੱਡੀ ਪੋਲੀਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ। ਮੈਂ Ravneet Bittu ਨੂੰ ਇਹ ਕਹਿਣਾ ਚਾਹਾਂਗਾ, bittu ਜੀ, ਟਾਈਮ ਆਇਆ, ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ, ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ, ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ elected leader of the opposition ਵਾਸਤੇ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋਅ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੈਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ, ਸੋ that ਇਸ ਕਿਸਮ ਦੀ ਬੇਹੂਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ।